ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨੂੰਹ ਸੱਸ ਦੀ ਇੱਕ ਵੱਖਰੀ ਜਿਹੀ ਕਹਾਣੀ ਲੈ ਕੇ। ਉਮੀਦ ਹੈ ਇਹ ਵੱਖਰਾ ਜਿਹਾ ਵਿਸ਼ਾ ਤੁਹਾਨੂੰ ਬਹੁਤ ਪਸੰਦ ਆਵੇਗਾ। ਨਿੱਕੀ ਦਾ ਵਿਆਹ ਪੱਕਾ ਹੋ ਗਿਆ। ਇਹ ਖਬਰ ਮਿਲਦੇ ਹੀ ਗੁਰਿੰਦਰ ਦੇ ਦਿਲ ਵਿੱਚ ਜਿਵੇਂ ਮਨਹੂਸੀਅਤ ਜਿਹੀ ਛਾ ਗਈ। ਹੁਣ ਤਾਂ ਤੀਹ ਵਰਿਆਂ ਤੋਂ ਵੀ ਜ਼ਿਆਦਾ ਹੋ ਗਈ ਸੀ ਨਿੱਕੀ ਦੀ ਉਮਰ। ਭਰਾ ਭਾਬੀ ਦੇ ਲੱਖ ਯਤਨ ਦੇ ਬਾਵਜੂਦ ਵੀ ਨਿੱਕੀ ਦੇ ਲਈ ਯੋਗ ਵਰ ਨਹੀਂ ਸੀ ਮਿਲ ਸਕਿਆ। ਇੱਕ ਪਾਸੇ ਜਿੱਥੇ ਵਿਆਹ ਵਿੱਚ ਜ਼ਿਆਦਾ ਖਰਚ ਨਾ ਕਰ ਸਕਣ ਦੀ ਅਸਮਰੱਥਾ ਸੀ, ਉੱਥੇ ਦੂਜੇ ਪਾਸੇ ਯੋਗ ਵਰ ਮਿਲਣਾ ਵੀ ਔਖਾ ਸੀ। ਤੇ ਹੁਣ ਜਦ ਕਿ ਵਿਆਹ ਤੈਅ ਹੋ ਗਿਆ ਹੈ ਤਾਂ ਗੁਰਿੰਦਰ ਦੀ ਸਥਿਤੀ ਅਜਿਹੀ ਹੈ ਕਿ ਖੁਸ਼ੀ ਦੀ ਜਗ੍ਹਾ ਉਸ ਦੇ ਦਿਲ ਵਿੱਚ ਸ਼ੰਕਾ ਤੇ ਡਰ ਜਿਹਾ ਪੈਦਾ ਹੋ ਰਿਹਾ। ਗੁਰਿੰਦਰ ਨਿੱਕੀ ਦੀ ਭੂਆ ਹੈ। ਖਾਲੀ ਹੱਥ ਵਿਆਹ ਵਿੱਚ ਗਈ ਤਾਂ ਕੀ ਉਹ ਖੁਸ਼ੀ-ਖੁਸ਼ੀ ਵਿਆਹ ਵਿੱਚ ਸ਼ਾਮਲ ਹੋ ਸਕੇਗੀ? ਉਸ ਨੂੰ ਅੰਦਰ ਹੀ ਅੰਦਰ ਅਪਮਾਨ ਦੀ ਸਥਿਤੀ ਨੂੰ ਝੱਲਣਾ ਪੈਣਾ। ਤੇ ਜੇਕਰ ਅਵਤਾਰ ਤੋਂ ਨਿੱਕੀ ਦੇ ਲਈ ਤੋਹਫੇ ਦੀ ਮੰਗ ਕੀਤੀ ਤਾਂ ਕੀ ਅਵਤਾਰ ਦਾ ਬੇਵਸ ਚਿਹਰਾ ਉਸ ਦੇ ਦਿਲ ਨੂੰ ਤਾਰ-ਤਾਰ ਨਹੀਂ ਕਰ ਦੇਵੇਗਾ? ਅੰਦਰ ਹੀ ਅੰਦਰ ਘੁਲ ਰਹੀ ਹੈ ਗੁਰਿੰਦਰ। ਭਰਾ ਗਰੀਬ ਹੈ, ਜ਼ਰੂਰਤਮੰਦ ਹੈ, ਪਰ ਸਵੈਮਾਣੀ ਭਰਾ ਨੂੰ ਨਿਰਸੰਦੇਹ ਗੁਰਿੰਦਰ ਤੋਂ ਕੋਈ ਉਮੀਦ ਨਹੀਂ ਹੋਵੇਗੀ। ਪਰ ਭਾਬੀ ਨੂੰ ਆਪਣੀ ਧੀ ਦੇ ਲਈ ਗੁਰਿੰਦਰ ਨੂੰ ਘੱਟ ਤੋਂ ਘੱਟ ਇੱਕ ਸੋਨੇ ਦੀ ਅੰਗੂਠੀ ਦੀ ਉਮੀਦ ਤਾਂ ਹੋਵੇਗੀ ਹੀ। ਭਰਾ ਭਾਬੀ ਦੀ ਗੋਦ ਵਿੱਚ ਹੀ ਤਾਂ ਪਲੀ ਹੋਈ ਹੈ ਗੁਰਿੰਦਰ। ਬਾਪ ਦੀ ਬੇਵਕਤ ਮੌਤ ਨੇ ਉਸ ਦੀ ਮਾਂ ਨੂੰ ਮਾਨਸਿਕ ਰੋਗੀ ਬਣਾ ਦਿੱਤਾ। ਉਦੋਂ ਭਰਾ ਭਾਬੀ ਨੇ ਹੀ ਉਸ ਨੂੰ ਪਿਆਰ ਨਾਲ ਆਸਰਾ ਦਿੱਤਾ। ਭਰਾ ਦੇ ਗਲ ਵਿੱਚ ਬਾਹਾਂ ਪਾ ਕੇ ਲਾਡ ਦਿਖਾ ਕੇ ਉਸਨੇ ਕਈ ਖਿਡੌਣੇ, ਕੱਪੜੇ ਤੇ ਤੋਹਫੇ ਪ੍ਰਾਪਤ ਕੀਤੇ ਹਨ। ਭਰਾ ਦੇ ਨਾਲ ਬਿਤਾਇਆ ਗਿਆ ਹਰ ਪਲ ਗੁਰਿੰਦਰ ਦੇ ਲਈ ਨਾ ਭੁੱਲਣ ਯੋਗ ਹੈ। ਬੱਚਿਆਂ ਦੇ ਲਈ ਲਿਆਂਦੀਆਂ ਗਈਆਂ ਮਠਿਆਈਆਂ ਵਿੱਚੋਂ ਇੱਕ ਮਠਿਆਈ ਦਾ ਟੁਕੜਾ ਗੁਰਿੰਦਰ ਦੇ ਮੂੰਹ ਵਿੱਚ ਜ਼ਬਰਦਸਤੀ ਪਾ ਕੇ ਉਸ ਦੀ ਭਾਬੀ ਨੇ ਇਸ ਖੁਸ਼ੀ ਦਾ ਪ੍ਰਗਟਾਵਾ ਕੀਤਾ ਸੀ। ਪਰ ਇਸ ਖੁਸ਼ੀ ਨੂੰ ਉਹ ਕਦੇ ਵੀ ਸੋਨੇ ਚਾਂਦੀ ਨਾਲ ਤੋਲ ਕੇ ਭਾਬੀ ਦੇ ਅਹਿਸਾਨਾਂ ਨੂੰ ਕਦੇ ਨਹੀਂ ਉਤਾਰ ਸਕਦੀ। ਪਤਾ ਨਹੀਂ ਕਿੰਨੀ ਵਾਰ ਗੁਰਿੰਦਰ ਨੇ ਭਾਬੀ ਨੂੰ ਬਿਨਾਂ ਸਬਜ਼ੀ ਦੇ ਰੋਟੀ ਲੰਘਾਉਂਦੇ ਦੇਖਿਆ, ਪਰ ਗੁਰਿੰਦਰ ਦੀ ਥਾਲੀ ਵਿੱਚ ਸਬਜ਼ੀ ਦੀ ਕਮੀ ਕਦੇ ਨਹੀਂ ਹੋਈ। ਗੁਰਿੰਦਰ ਨੇ ਅਵਤਾਰ ਨੂੰ ਭਰਾ ਭਾਬੀ ਦੀ ਹਰ ਗੱਲ ਦੱਸੀ ਹੈ। ਅਵਤਾਰ ਨੂੰ ਵੀ ਨਿੱਕੀ ਦੇ ਵਿਆਹ ਵਿੱਚ ਇੱਕ ਚੰਗੀ ਰਕਮ ਖਰਚ ਕਰਨ ਵਿੱਚ ਇਤਰਾਜ਼ ਨਹੀਂ ਹੋਵੇਗਾ, ਪਰ ਪੈਸੇ ਬਚਦੇ ਕਿੱਥੇ ਹਨ ਜੋ ਖਰਚ ਕੀਤੇ ਜਾਣ? ਅਵਤਾਰ ਦੀ ਮਜਬੂਰੀ ਨੂੰ ਜਾਣਦੀ ਹੈ ਗੁਰਿੰਦਰ, ਇਸ ਲਈ ਚੁੱਪ ਰਹਿੰਦੀ ਹੈ। ਅਵਤਾਰ ਵੀ ਆਪਣੀ ਮਜਬੂਰੀ ਦੇ ਕਾਰਨ ਹੀ ਚੁੱਪ ਸੀ। ਆਪਣੇ ਅੰਦਰ ਚੱਲ ਰਹੇ ਇਸ ਘੋਲ ਨਾਲ ਉਹ ਘੁਲ ਰਿਹਾ ਸੀ। ਪਹਿਲਾਂ ਗੁਰਿੰਦਰ ਵੀ ਨੌਕਰੀ ਕਰਦੀ ਸੀ, ਉਹ ਅਧਿਆਪਕ ਸੀ, ਪਰ ਵਿਆਹ ਹੁੰਦਿਆਂ ਹੀ ਅਵਤਾਰ ਨੇ ਉਸ ਨੂੰ ਨੌਕਰੀ ਤੇ ਜਾਣ ਤੋਂ ਮਨਾ ਕਰ ਦਿੱਤਾ। ਦੇਖ ਗੁਰਿੰਦਰ, ਮੰਮੀ ਬਹੁਤ ਕਮਜ਼ੋਰ ਹੋ ਗਏ ਹਨ। ਪਾਪਾ ਦੀ ਮੌਤ ਤੋਂ ਬਾਅਦ ਉਹਨਾਂ ਨੇ ਬੜੀਆਂ ਤਕਲੀਫਾਂ ਨਾਲ ਮੈਨੂੰ ਤੇ ਨਵਦੀਪ ਨੂੰ ਪਾਲਿਆ। ਤੂੰ ਨੌਕਰੀ ਕਰਨ ਜਾਵੇਂਗੀ ਤਾਂ ਦੁਬਾਰਾ ਫਿਰ ਤੋਂ ਮੰਮੀ ਨੂੰ ਰਸੋਈ ਵਿੱਚ ਵੜਨਾ ਪੈਣਾ। ਤਾਂ ਗੁਰਿੰਦਰ ਨੇ ਸੁਝਾਅ ਦਿੱਤਾ ਕਿ ਪੂਰੇ ਦਿਨ ਦੇ ਲਈ ਕੰਮ ਵਾਲੀ ਰੱਖ ਲਵਾਂਗੇ।
ਕੰਮ ਵਾਲੀ ਦਾ ਖਰਚ ਵੀ ਕਿਤੇ ਘੱਟ ਥੋੜੀ ਹੁੰਦਾ ਗੁਰਿੰਦਰ, ਜੋ ਚੋਰੀਆਂ ਚਲਾਕੀਆਂ ਕਰਨੀਆਂ ਉਹ ਅਲੱਗ। ਤੈਨੂੰ ਇੰਨੀ ਤਨਖਾਹ ਵੀ ਨਹੀਂ ਮਿਲਦੀ ਕਿ ਤੂੰ ਨੌਕਰੀ ਕਰਕੇ ਕੁਝ ਬਚਾ ਸਕੇ, ਫਿਰ ਕੀ ਫਾਇਦਾ ਇਹੋ ਜਿਹੀ ਨੌਕਰੀ ਦਾ? ਤੂੰ ਘਰੇ ਰਹਿ, ਮੰਮੀ ਦਾ ਖਿਆਲ ਰੱਖ, ਮੈਨੂੰ ਨੌਕਰੀ ਕਰਨ ਦੇ, ਮੈਂ ਤੈਨੂੰ ਕੋਈ ਤਕਲੀਫ ਨਹੀਂ ਹੋਣ ਦੇਵਾਂਗਾ। ਪਿਆਰ ਨਾਲ ਗੁਰਿੰਦਰ ਦੇ ਗੱਲ੍ਹਾਂ ਤੇ ਹੱਥ ਰੱਖਦੇ ਹੋਏ ਕਿਹਾ। ਆਦੇਸ਼ਪੂਰਵਕ ਲਹਿਜੇ ਵਿੱਚ ਅਵਤਾਰ ਨੇ ਫੈਸਲਾ ਸੁਣਾਇਆ ਤਾਂ ਗੁਰਿੰਦਰ ਨੂੰ ਝੁਕਣਾ ਹੀ ਪਿਆ। ਮਾਂ ਦੇ ਪ੍ਰਤੀ ਅਵਤਾਰ ਦਾ ਪਿਆਰ ਦੇਖ ਕੇ ਗੁਰਿੰਦਰ ਪਹਿਲਾਂ ਪਹਿਲਾਂ ਤਾਂ ਮਾਣ ਨਾਲ ਚੌੜੀ ਹੋ ਜਾਂਦੀ ਸੀ ਕਿ ਉਹ ਇੱਕ ਮਾਂ ਦੇ ਪ੍ਰਤੀ ਇੱਜ਼ਤ ਨਾਲ ਭਰੇ ਹੋਏ ਦਿਲ ਵਾਲੇ ਮਰਦ ਦੀ ਪਤਨੀ ਹੈ। ਅਵਤਾਰ ਦਾ ਸਦਾ ਮਾਂ ਦੇ ਪ੍ਰਤੀ ਚਿੰਤਿਤ ਰਹਿਣਾ ਗੁਰਿੰਦਰ ਨੂੰ ਬਹੁਤ ਚੰਗਾ ਲੱਗਿਆ ਕਰਦਾ ਸੀ। ਹਰ ਮਹੀਨੇ ਤਨਖਾਹ ਮਿਲਣ ਦੇ ਬਾਅਦ ਅਵਤਾਰ ਸਾਰੀ ਤਨਖਾਹ ਮਾਂ ਦੇ ਹੱਥ ਤੇ ਧਰ ਦਿਆ ਕਰਦਾ ਸੀ। ਇਹ ਭਰਾ ਭਾਬੀ ਦੁਆਰਾ ਦਿੱਤੀ ਗਈ ਸਿੱਖਿਆ ਦਾ ਹੀ ਨਤੀਜਾ ਸੀ ਕਿ ਗੁਰਿੰਦਰ ਇਹ ਸਭ ਦੇਖ ਕੇ ਵੀ ਕਦੇ ਆਪਣੀ ਸੱਸ ਨਾਲ ਈਰਖਾ ਨਹੀਂ ਕਰ ਸਕੀ। ਪਰ ਛੇਤੀ ਹੀ ਅਵਤਾਰ ਦਾ ਮਾਂ ਪ੍ਰਤੀ ਪਿਆਰ ਗੁਰਿੰਦਰ ਨੂੰ ਚੁਭਣ ਲੱਗਾ। ਜੇਕਰ ਪਿਆਰ ਤੇ ਵਿਸ਼ਵਾਸ ਦੋਨੋਂ ਪੱਖ ਬਰਾਬਰ ਹੋਣ ਤਾਂ ਸਭ ਕੁਝ ਸੁਖਮਈ ਲੱਗਦਾ, ਨਹੀਂ ਤਾਂ ਉਲਟ ਪਰਿਸਥਿਤੀਆਂ ਵਿੱਚ ਭਲਾ ਕੌਣ ਸੁਖੀ ਰਹਿ ਸਕਦਾ। ਅਵਤਾਰ ਨੂੰ ਆਪਣੀ ਮਾਂ ਤੇ ਬੇਹੱਦ ਵਿਸ਼ਵਾਸ ਸੀ, ਇਸ ਲਈ ਉਸਨੇ ਕਦੇ ਮਾਂ ਨੂੰ ਦਿੱਤੇ ਗਏ ਆਪਣੇ ਪੈਸਿਆਂ ਦਾ ਹਿਸਾਬ ਨਹੀਂ ਸੀ ਪੁੱਛਿਆ। ਪਰ ਗੁਰਿੰਦਰ ਜਾਣਦੀ ਸੀ ਕਿ ਮੰਮੀ ਪੈਸੇ ਬਚਾਉਂਦੇ ਹਨ। ਕਈ ਵਾਰ ਗੁਰਿੰਦਰ ਨੇ ਸੱਸ ਨੂੰ ਨਣਦ ਨਵਦੀਪ ਨੂੰ ਪੈਸੇ ਦਿੰਦਿਆਂ ਦੇਖਿਆ ਸੀ। ਗੁਰਿੰਦਰ ਸੋਚ-ਸੋਚ ਕੇ ਅੰਦਰ ਹੀ ਅੰਦਰ ਤੜਫ ਜਾਂਦੀ। ਜੇਕਰ ਨਵਦੀਪ ਨੂੰ ਪੈਸਿਆਂ ਦੀ ਜ਼ਰੂਰਤ ਹੈ ਤਾਂ ਉਸ ਦੀ ਮਦਦ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ, ਪਰ ਅਵਤਾਰ ਨੂੰ ਵੀ ਇਸ ਦੀ ਜਾਣਕਾਰੀ ਦੇਣੀ ਤਾਂ ਬਹੁਤ ਜ਼ਰੂਰੀ ਹੈ। ਅਵਤਾਰ ਨੂੰ ਹਨੇਰੇ ਵਿੱਚ ਰੱਖ ਕੇ ਮਾਂ ਦੁਆਰਾ ਕੀਤਾ ਜਾ ਰਿਹਾ ਛਲ ਗੁਰਿੰਦਰ ਨੂੰ ਤਣਾਅ ਨਾਲ ਭਰ ਦਿੰਦਾ। ਉਸ ਨੂੰ ਲੱਗਦਾ ਜਿਵੇਂ ਅਵਤਾਰ ਦੀ ਕਦਰ ਇਸ ਘਰ ਵਿੱਚ ਸਿਰਫ ਇੱਕ ਪੈਸੇ ਕਮਾਉਣ ਵਾਲੀ ਮਸ਼ੀਨ ਦੇ ਰੂਪ ਵਿੱਚ ਆ। ਨਾ ਤਾਂ ਉਸ ਨੂੰ ਕਿਸੇ ਦਾ ਨਿਰਸਵਾਰਥ ਪਿਆਰ ਮਿਲਦਾ, ਨਾ ਹੀ ਵਿਸ਼ਵਾਸ। ਮਾਂ ਦੇ ਇਸ ਵਿਹਾਰ ਤੋਂ ਬਾਅਦ ਅਵਤਾਰ ਦੇ ਪ੍ਰਤੀ ਗੁਰਿੰਦਰ ਦਾ ਪਿਆਰ ਦੁੱਗਣਾ ਹੋ ਗਿਆ, ਕਿਉਂਕਿ ਉਹ ਜਾਣਦੀ ਸੀ ਕਿ ਅਵਤਾਰ ਦਾ ਉਸ ਤੋਂ ਬਿਨਾਂ ਕੋਈ ਨਹੀਂ। ਘਰ ਦੀ ਹਾਲਤ ਮੰਮੀ ਤੋਂ ਲੁਕੀ ਹੋਈ ਨਹੀਂ ਆ, ਪਰ ਫਿਰ ਵੀ ਬਿਨਾਂ ਵਜ੍ਹਾ ਇਸ ਘਰ ਵਿੱਚ ਕੁਝ ਖਰਚ ਕਰਨ ਦੀ ਬਜਾਏ ਆਪਣੀ ਧੀ ਨੂੰ ਪੈਸੇ ਦਿੰਦੀ ਰਹਿੰਦੀ ਹੈ। ਗੁਰਿੰਦਰ ਨੂੰ ਕਈ ਵਾਰ ਲੱਗਦਾ ਕਿ ਉਸ ਨੂੰ ਮੰਮੀ ਦੀ ਸ਼ਿਕਾਇਤ ਅਵਤਾਰ ਕੋਲ ਕਰ ਦੇਣੀ ਚਾਹੀਦੀ ਹੈ, ਪਰ ਕਿਤੇ ਅਵਤਾਰ ਸੱਚ ਜਾਣਨ ਤੋਂ ਬਾਅਦ ਮਾਂ ਤੋਂ ਸਪਸ਼ਟੀਕਰਨ ਨਾ ਮੰਗ ਲਵੇ ਤੇ ਘਰ ਦਾ ਸ਼ਾਂਤ ਮਾਹੌਲ ਦੁੱਖ ਨਾਲ ਨਾ ਭਰ ਜਾਵੇ। ਇਹੀ ਸੋਚ ਕੇ ਉਹ ਚੁੱਪ ਹੋ ਜਾਂਦੀ। ਕਈ ਵਾਰ ਪੈਸਿਆਂ ਦੀ ਤੰਗੀ ਦੇ ਕਾਰਨ ਗੁਰਿੰਦਰ ਨੂੰ ਆਪਣੀਆਂ ਉਮੀਦਾਂ ਨੂੰ ਆਪਣੇ ਹੀ ਅੰਦਰ ਦਫਨਾਉਣਾ ਪੈਂਦਾ ਸੀ, ਪਰ ਗੁਰਿੰਦਰ ਦੀਆਂ ਇਹਨਾਂ ਗੱਲਾਂ ਨਾਲ ਉਸ ਦੀ ਸੱਸ ਦਾ ਅੰਦਰ ਨਹੀਂ ਪਿਘਲਿਆ ਸੀ। ਜਿਵੇਂ ਉਹ ਕਦੇ-ਕਦਾਈ ਨਵਦੀਪ ਨੂੰ ਪੈਸੇ ਦੇ ਦਿੰਦੀ ਹੈ, ਉਵੇਂ ਹੀ ਗੁਰਿੰਦਰ ਨੂੰ ਕਿਉਂ ਨਹੀਂ ਦੇ ਸਕਦੀ?
ਜੇਕਰ ਅਵਤਾਰ ਘਰ ਦੇ ਖਰਚੇ ਦੇ ਪੈਸੇ ਗੁਰਿੰਦਰ ਨੂੰ ਦਿੰਦਾ ਹੁੰਦਾ ਤਾਂ ਬੇਸ਼ੱਕ ਗੁਰਿੰਦਰ ਵੀ ਆਪਣੇ ਲਈ ਥੋੜ੍ਹੇ ਪੈਸੇ ਹਰ ਮਹੀਨੇ ਬਚਾ ਲਿਆ ਕਰਦੀ, ਪਰ ਫਿਲਹਾਲ ਤਾਂ ਸਥਿਤੀ ਅਜਿਹੀ ਸੀ ਕਿ ਜਦੋਂ ਵੀ ਜ਼ਰੂਰਤ ਹੋਵੇ ਉਸ ਨੂੰ ਅਵਤਾਰ ਤੋਂ ਹੀ ਪੈਸੇ ਮੰਗਣੇ ਪੈਂਦੇ। ਜਦੋਂ ਤੋਂ ਗੁਰਿੰਦਰ ਨੇ ਮੰਮੀ ਨੂੰ ਚੋਰੀ ਨਵਦੀਪ ਨੂੰ ਪੈਸੇ ਦਿੰਦੇ ਹੋਏ ਦੇਖਿਆ ਸੀ, ਉਦੋਂ ਤੋਂ ਉਸਨੇ ਆਪਣੀ ਜ਼ਰੂਰਤ ਦੇ ਲਈ ਮੰਮੀ ਤੋਂ ਪੈਸੇ ਮੰਗਣਾ ਹੀ ਛੱਡ ਦਿੱਤਾ ਸੀ। ਜਦੋਂ ਵੀ ਪੈਸਿਆਂ ਦੀ ਜ਼ਰੂਰਤ ਹੁੰਦੀ ਤਾਂ ਉਹ ਅਵਤਾਰ ਤੋਂ ਹੀ ਮੰਗਦੀ। ਅਵਤਾਰ ਕਦੇ ਉਸਨੂੰ ਆਪਣੇ ਜੇਬ ਖਰਚ ਵਿੱਚੋਂ ਪੈਸੇ ਕੱਢ ਕੇ ਦੇ ਦਿੰਦਾ ਤੇ ਕਦੇ ਮੰਮੀ ਤੋਂ ਲੈ ਕੇ ਦੇ ਦਿੰਦਾ। ਪਿਛਲੀ ਵਾਰ ਜਦੋਂ ਹੋਟਲ ਵਿੱਚ ਸੂਟਾਂ ਦੀ ਸੇਲ ਲੱਗੀ ਸੀ ਤਾਂ ਗੁਰਿੰਦਰ ਦੀਆਂ ਆਂਢਣਾਂ ਗੁਆਂਢਣਾਂ ਤੇ ਸਹੇਲੀਆਂ ਵੀ ਸੇਲ ਦੇਖਣ ਜਾ ਰਹੀਆਂ ਸੀ। ਉਹਨਾਂ ਨੇ ਗੁਰਿੰਦਰ ਨੂੰ ਵੀ ਨਾਲ ਚੱਲਣ ਲਈ ਬਹੁਤ ਕਿਹਾ। ਇਸ ਵਾਰ ਗੁਰਿੰਦਰ ਆਪਣੀ ਉਮੀਦ ਦੇ ਅੱਗੇ ਬੇਵਸ ਹੋ ਗਈ। ਪੈਸਿਆਂ ਦੀ ਮੰਗ ਸੁਣਦੇ ਹੀ ਅਵਤਾਰ ਦੇ ਚਿਹਰੇ ਤੇ ਹਮੇਸ਼ਾ ਵਾਂਗ ਇੱਕ ਬੇਵਸੀ ਜਿਹੀ ਛਾ ਗਈ। ਉਸ ਨੂੰ ਗੁਰਿੰਦਰ ਦੇ ਲਈ ਮੰਮੀ ਤੋਂ ਪੈਸੇ ਮੰਗਣੇ ਪਏ। ਮੰਮੀ ਨੇ ਪੈਸੇ ਤਾਂ ਦੇ ਦਿੱਤੇ, ਪਰ ਨਾਲ ਹੀ ਭਾਸ਼ਣ ਦੇਣ ਤੋਂ ਵੀ ਜ਼ਰਾ ਗੁਰੇਜ਼ ਨਾ ਕੀਤਾ। ਗੁਰਿੰਦਰ ਆਂਢਣਾ ਗੁਆਂਢਣਾਂ ਨੂੰ ਦੇਖ ਕੇ, ਤੇਰਾ ਵੀ ਸੂਟਾਂ ਦੇ ਲਈ ਲਾਲਾਂ ਸਿੱਟਣਾ ਗਲਤ ਤਾਂ ਨਹੀਂ, ਪਰ ਨਾਲ ਹੀ ਇਹ ਦੇਖਣਾ ਵੀ ਜ਼ਰੂਰੀ ਆ ਕਿ ਅਵਤਾਰ ਦੀ ਤਨਖਾਹ ਵਿੱਚ ਕੀ ਇਹ ਸੰਭਵ ਆ? ਤੇ ਫਿਰ ਤੇਰੇ ਕੋਲ ਕਿੰਨੇ ਜ਼ਿਆਦਾ ਤਾਂ ਸੂਟ ਹਨ। ਤੂੰ ਇਸ ਵਾਰ ਚਲੀ ਜਾ, ਪਰ ਅੱਗੇ ਤੋਂ ਧਿਆਨ ਰੱਖੀਂ, ਜ਼ਰੂਰਤ ਹੋਵੇ ਤਾਂ ਹੀ ਖਰੀਦਦਾਰੀ ਕਰੀਂ, ਨਹੀਂ ਤਾਂ ਪੈਸੇ ਬਰਬਾਦ ਕਰਨ ਦਾ ਕੀ ਫਾਇਦਾ। ਜਿੰਨੀ ਚਾਦਰ ਹੋਵੇ ਉਨੇ ਹੀ ਪੈਰ ਪਸਾਰਨੇ ਚਾਹੀਦੇ ਬੇਟਾ। ਅੱਜ ਥੋੜ੍ਹਾ ਬਹੁਤ ਬਚਾ ਲਵੇਂਗੀ ਤਾਂ ਕੱਲ੍ਹ ਤੇਰੇ ਹੀ ਕੰਮ ਆਊਗਾ। ਫਿਰ ਗੁਰਿੰਦਰ ਦਾ ਮਨ ਉਖੜ ਜਿਹਾ ਗਿਆ। ਉਹ ਸਹੇਲੀਆਂ ਦੇ ਨਾਲ ਅਣਮਨੇ ਜਿਹੇ ਮਨ ਨਾਲ ਚਲੀ ਤਾਂ ਗਈ, ਪਰ ਇੱਕ ਸਿੰਪਲ ਜਿਹਾ ਸੂਟ ਹੀ ਖਰੀਦਿਆ, ਪਰ ਉਸ ਨੂੰ ਖੁਸ਼ੀ ਨਹੀਂ ਸੀ। ਸਹੇਲੀਆਂ ਦੇ ਖਿੜੇ ਹੋਏ ਚਿਹਰੇ ਦੇਖ ਕੇ ਉਸ ਨੂੰ ਬਾਹਰ ਆਪਣੇ ਆਪ ਤੇ ਸ਼ਰਮ ਆਉਂਦੀ ਰਹੀ, ਇਹ ਸੋਚ ਕੇ ਕਿ ਕਿਹੋ ਜਿਹੀ ਜ਼ਿੰਦਗੀ ਹੈ ਉਸਦੀ। ਮੰਮੀ ਨੇ ਥੋੜ੍ਹੇ ਜਿਹੇ ਪੈਸੇ ਦਿੰਦੇ ਹੋਏ ਵੀ ਕਿੰਨਾ ਲੰਮਾ ਚੌੜਾ ਭਾਸ਼ਣ ਸੁਣਾ ਦਿੱਤਾ ਸੀ ਤੇ ਸਭ ਕੁਝ ਸੁਣ ਕੇ ਵੀ ਚੁੱਪਚਾਪ ਖੜਾ ਰਿਹਾ ਸੀ ਅਵਤਾਰ, ਜਿਵੇਂ ਉਸਨੇ ਮੰਮੀ ਦੀ ਹਰ ਗੱਲ ਮੰਨਣੀ ਹੋਵੇ। ਕਦੇ-ਕਦੇ ਗੁਰਿੰਦਰ ਨੂੰ ਇਹ ਸਭ ਕੁਝ ਬਹੁਤ ਬੁਰਾ ਲੱਗਦਾ। ਜੇਕਰ ਉਸਨੇ ਨੌਕਰੀ ਨਾ ਛੱਡੀ ਹੁੰਦੀ ਤਾਂ ਆਪਣੀ ਇੱਛਾ ਅਨੁਸਾਰ ਆਪਣਾ ਜੀਵਨ ਜਿਉਂਦੀ, ਪਰ ਹੁਣ ਇਹਨਾਂ ਗੱਲਾਂ ਨੂੰ ਸੋਚ ਕੇ ਮਨ ਮੈਲਾ ਕਰਨ ਦਾ ਕੀ ਫਾਇਦਾ। ਖੈਰ, ਜੋ ਕੁਝ ਵੀ ਉਸਦੇ ਨਾਲ ਹੁੰਦਾ ਹੈ ਉਹ ਤਾਂ ਉਹ ਸਹਿਣ ਕਰ ਹੀ ਲੈਂਦੀ ਹੈ, ਪਰ ਫਿਲਹਾਲ ਨਿੱਕੀ ਦਾ ਵਿਆਹ ਸਿਰ ਤੇ ਆ ਗਿਆ। ਸਮਾਂ ਕਿੰਨਾ ਔਖਾ ਹੋ ਗਿਆ ਸੀ। ਜੇਕਰ ਉਹ ਅਵਤਾਰ ਦੇ ਅੱਗੇ ਥੋੜ੍ਹੀ ਜਿਹੀ ਜ਼ਿੱਦ ਕਰਦੀ ਤਾਂ ਨਿਸ਼ਚਿਤ ਹੀ ਗੁਰਿੰਦਰ ਦੀ ਖੁਸ਼ੀ ਦੇ ਲਈ ਕਰਜ਼ ਲੈ ਕੇ ਉਹ ਕੋਈ ਇੰਤਜ਼ਾਮ ਕਰ ਦੇਵੇਗਾ, ਪਰ ਕਰਜ਼ਾ ਲੈ ਕੇ ਅਵਤਾਰ ਤੇ ਬੋਝ ਪਾਉਣਾ ਗੁਰਿੰਦਰ ਨੂੰ ਚੰਗਾ ਨਹੀਂ ਸੀ ਲੱਗ ਰਿਹਾ। ਪਰ ਚੁੱਪ ਰਹਿਣਾ ਵੀ ਤਾਂ ਕਿਸੇ ਮਸਲੇ ਦਾ ਹੱਲ ਨਹੀਂ ਸੀ।
ਅਵਤਾਰ ਨਾਲ ਗੱਲ ਕਰਨੀ ਹੀ ਪੈਣੀ ਸੀ। ਅਵਤਾਰ ਗੁਰਿੰਦਰ ਦੀਆਂ ਉਮੀਦਾਂ ਨੂੰ ਜਾਣ ਕੇ ਕਿਤੇ ਪਰੇਸ਼ਾਨ ਨਾ ਹੋ ਜਾਵੇ, ਇਹ ਸੋਚ ਕੇ ਗੁਰਿੰਦਰ ਦੀਆਂ ਅੱਖਾਂ ਨਮ ਹੋ ਗਈਆਂ ਸੀ। ਉਹ ਤਾਂ ਹਮੇਸ਼ਾ ਹੀ ਇਹ ਚਾਹੁੰਦੀ ਸੀ ਕਿ ਉਸ ਦੀ ਵਜ੍ਹਾ ਨਾਲ ਅਵਤਾਰ ਨੂੰ ਕਦੇ ਕੋਈ ਪਰੇਸ਼ਾਨੀ ਨਾ ਹੋਵੇ। ਵਿਚਾਰਾ ਅਵਤਾਰ, ਗੁਰਿੰਦਰ ਦੇ ਇਲਾਵਾ ਉਸ ਦਾ ਖਿਆਲ ਰੱਖਣ ਵਾਲਾ ਹੋਰ ਕੋਈ ਵੀ ਤਾਂ ਨਹੀਂ। ਆਪਣੀ ਮਾਂ ਨੂੰ ਆਪਣੇ ਜੀਵਨ ਵਿੱਚ ਸਭ ਤੋਂ ਜ਼ਿਆਦਾ ਮਹੱਤਵਪੂਰਨ ਸਥਾਨ ਦਿੰਦਾ ਉਹ, ਪਰ ਉਹ ਇਹ ਨਹੀਂ ਜਾਣਦਾ ਕਿ ਉਸ ਦੀ ਮਾਂ ਉਸ ਨੂੰ ਕਿਵੇਂ ਠੱਗ ਰਹੀ ਸੀ। ਮਾਂ ਦਾ ਦਿਲ ਟਟੋਲਣ ਦੇ ਉਦੇਸ਼ ਨਾਲ ਗੁਰਿੰਦਰ ਨੇ ਮਨ ਹੀ ਮਨ ਯੋਜਨਾ ਬਣਾਈ ਕਿ ਉਹ ਮੰਮੀ ਦੇ ਨਾਲ ਜ਼ਰੂਰਤ ਤੋਂ ਜ਼ਿਆਦਾ ਨਰਮੀ ਨਾਲ ਪੇਸ਼ ਆਵੇਗੀ ਤੇ ਉਹਨਾਂ ਨੂੰ ਹੀ ਆਪਣੀ ਸਮੱਸਿਆ ਦੱਸੇਗੀ। ਦੇਖਦੇ ਹਾਂ ਮੰਮੀ ਦੀ ਪ੍ਰਤੀਕਿਰਿਆ ਕੀ ਹੁੰਦੀ ਆ। ਵੈਸੇ ਤਾਂ ਮੰਮੀ ਦੀਆਂ ਉਮੀਦਾਂ ਦੇ ਉਲਟ ਵਿਹਾਰ ਦੇ ਬਾਵਜੂਦ ਗੁਰਿੰਦਰ ਉਹਨਾਂ ਨਾਲ ਕਦੇ ਵੀ ਸਖਤ ਨਹੀਂ ਸੀ ਹੋ ਸਕੀ, ਪਰ ਹੁਣ ਉਹਨਾਂ ਦੇ ਨਾਲ ਜ਼ਿਆਦਾ ਨਰਮੀ ਨਾਲ ਪੇਸ਼ ਆਉਣ ਦਾ ਉਸਨੇ ਫੈਸਲਾ ਕਰ ਲਿਆ ਤੇ ਮੌਕਾ ਤਾੜਦਿਆਂ ਹੀ ਉਹ ਆਪਣੀ ਉਧੇੜ-ਬੁਣ ਨਾਲ ਸੱਸ ਨੂੰ ਜਾਣੂ ਕਰਾਉਂਦੇ ਹੋਏ ਕਹਿਣ ਲੱਗੀ, ਮੰਮੀ, ਨਿੱਕੀ ਦੇ ਵਿਆਹ ਤੇ ਜਾਣਾ, ਸਮਝ ਨਹੀਂ ਆਉਂਦਾ ਉਸ ਨੂੰ ਕੀ ਤੋਹਫ਼ਾ ਦੇਵਾਂ। ਮੇਰੇ ਭਰਾ ਨੇ ਮੇਰੇ ਲਈ ਬਹੁਤ ਕੁਝ ਕੀਤਾ, ਇਸ ਲਈ ਉਹਨਾਂ ਦੀ ਧੀ ਦੇ ਲਈ ਮੇਰਾ ਵੀ ਤਾਂ ਕੋਈ ਫਰਜ਼ ਬਣਦਾ। ਤੂੰ ਅਵਤਾਰ ਨਾਲ ਗੱਲ ਕੀਤੀ? ਨਹੀਂ ਮੰਮੀ, ਮੈਨੂੰ ਝਿਜਕ ਹੋ ਰਹੀ ਆ, ਕਿੰਨੀ ਮੁਸ਼ਕਲ ਨਾਲ ਤਾਂ ਘਰ ਚੱਲ ਰਿਹਾ ਤੇ ਉੱਪਰੋਂ ਇਹ ਵਿਆਹ। ਹਾਂ, ਇਹ ਤਾਂ ਹੈ, ਕਹਿੰਦੇ ਹੋਏ ਸੱਸ ਗੁਰਿੰਦਰ ਦੇ ਕੋਲ ਖਿਸਕ ਕੇ ਬੈਠ ਗਈ। ਤੂੰ ਐਂ ਕਰ, ਅਵਤਾਰ ਨਾਲ ਇਸ ਸਮੇਂ ਕੋਈ ਵੀ ਗੱਲ ਨਾ ਕਰੀਂ। ਉਸ ਦੇ ਕੋਲ ਪੈਸੇ ਤਾਂ ਹੈ ਨਹੀਂ, ਉਹ ਐਵੇਂ ਬੇਕਾਰ ਹੀ ਪਰੇਸ਼ਾਨ ਹੋ ਜਾਵੇਗਾ। ਪਰ ਉਹਨਾਂ ਨੂੰ ਕਹੇ ਬਗੈਰ? ਤੈਨੂੰ ਕਿਹਾ ਨਾ, ਉਸ ਨੂੰ ਨਾ ਕਹੀਂ। ਆਪਣੀ ਗੱਲ ਵਿੱਚ ਦ੍ਰਿੜਤਾ ਲਿਆਉਂਦੀ ਹੋਈ ਉਸ ਦੀ ਸੱਸ ਕਹਿਣ ਲੱਗੀ। ਉਸ ਨੂੰ ਦੇਖ ਕੇ ਲੱਗ ਰਿਹਾ ਸੀ ਜਿਵੇਂ ਪੁੱਤਰ ਦੀ ਪਰੇਸ਼ਾਨੀ ਤੋਂ ਜਾਣੂ ਹੋਵੇ। ਗੁਰਿੰਦਰ ਦਾ ਵੀ ਦਿਲ ਕਰ ਰਿਹਾ ਸੀ ਕਿ ਉਹ ਆਪਣੇ ਨਾਟਕੀ ਬਾਣੇ ਨੂੰ ਲਾਹ ਕੇ ਸੁੱਟ ਦੇਵੇ ਤੇ ਕਹਿ ਦੇਵੇ ਕਿ ਮੰਮੀ, ਜੇਕਰ ਪੁੱਤ ਦੀ ਪਰੇਸ਼ਾਨੀ ਦੀ ਇੰਨੀ ਚਿੰਤਾ ਤਾਂ ਪੁੱਤਰ ਦਾ ਪੈਸਾ ਚੋਰੀ-ਚੋਰੀ ਧੀ ਨੂੰ ਦੇਣ ਦੀ ਕੀ ਲੋੜ ਆ? ਖੁਦ ਜਦੋਂ ਪੁੱਤਰ ਨਾਲ ਧੋਖਾ ਕਰਦੀ ਆਂ ਉਦੋਂ ਤਾਂ ਕੁਝ ਨਹੀਂ ਲੱਗਦਾ, ਤੇ ਇਸ ਸਮੇਂ ਚਿਹਰੇ ਤੇ ਇੰਨਾ ਪਿਆਰ ਡੁੱਲ ਰਿਹਾ ਜਿਵੇਂ ਉਹਦੇ ਵਰਗੀ ਪਿਆਰ ਕਰਨ ਵਾਲੀ ਮਾਂ ਕੋਈ ਹੋਰ ਇਸ ਦੁਨੀਆ ਤੇ ਹੈ ਹੀ ਨਹੀਂ। ਛੀ ਛੀ। ਗੁਰਿੰਦਰ ਦਾ ਦਿਲ ਸੱਸ ਦੇ ਲਈ ਨਫ਼ਰਤ ਨਾਲ ਭਰ ਗਿਆ। ਉਸਨੇ ਫੈਸਲਾ ਕੀਤਾ ਕਿ ਉਹ ਖੁੱਲ੍ਹ ਕੇ ਇਸ ਵਿਸ਼ੇ ਤੇ ਅਵਤਾਰ ਨਾਲ ਗੱਲ ਕਰੇਗੀ। ਜੇਕਰ ਗੁਰਿੰਦਰ ਨੂੰ ਕੁਝ ਪੈਸੇ ਮਿਲਦੇ ਰਹਿੰਦੇ ਤਾਂ ਅੱਜ ਨਿੱਕੀ ਦੇ ਵਿਆਹ ਦੇ ਸਮੇਂ ਇਹ ਸਮੱਸਿਆ ਨਹੀਂ ਸੀ ਆਉਣੀ। ਆਖਰ ਅਵਤਾਰ ਦੇ ਪੈਸੇ ਤੇ ਗੁਰਿੰਦਰ ਦਾ ਵੀ ਹੱਕ ਬਣਦਾ। ਗੁਰਿੰਦਰ ਦੇ ਦਿਲ ਵਿੱਚ ਉਥਲ-ਪੁਥਲ ਮਚ ਗਈ। ਜਦੋਂ ਤੱਕ ਉਹ ਆਪਣੀ ਹਾਲਤ ਨੂੰ ਅਵਤਾਰ ਦੇ ਸਾਹਮਣੇ ਨਹੀਂ ਖੋਲ੍ਹ ਦੇਵੇਗੀ, ਮਨ ਸ਼ਾਂਤ ਨਹੀਂ ਹੋਵੇਗਾ। ਪਰ ਉਸ ਰਾਤ ਵੀ ਗੁਰਿੰਦਰ ਅਵਤਾਰ ਨੂੰ ਕੁਝ ਨਹੀਂ ਸੀ ਕਹਿ ਸਕੀ। ਕਾਰਨ ਅਵਤਾਰ ਕਾਫੀ ਦੇਰ ਰਾਤ ਤੱਕ ਘਰ ਵਾਪਸ ਆਇਆ ਸੀ ਤੇ ਕਹਿਣ ਲੱਗਾ ਕਿ ਓਵਰਟਾਈਮ ਕਰ ਰਿਹਾ ਸੀ। ਗੁਰਿੰਦਰ ਦਾ ਮਨ ਪਿਘਲ ਗਿਆ। ਥੱਕ ਕੇ ਚਕਨਾਚੂਰ ਹੋਇਆ ਪਿਆ ਸੀ ਅਵਤਾਰ।
ਗੁਰਿੰਦਰ ਨੂੰ ਅਵਤਾਰ ਦੇ ਆਰਾਮ ਦੀ ਚਿੰਤਾ ਹੋਣ ਲੱਗੀ ਸੀ। ਹੁਣ ਇਸ ਵਕਤ ਕੁਝ ਵੀ ਕਹਿਣਾ ਸੰਭਵ ਨਹੀਂ ਸੀ। ਮੰਮੀ ਦੇ ਸੰਬੰਧ ਵਿੱਚ ਕੁਝ ਵੀ ਕਹਿ ਕੇ ਉਹ ਅਵਤਾਰ ਦੀ ਨੀਂਦ ਹਰਾਮ ਨਾ ਕਰ ਸਕੀ ਤੇ ਚੁੱਪਚਾਪ ਆਪਣੇ ਤਣਾਅ ਨੂੰ ਆਪਣੇ ਅੰਦਰ ਹੀ ਪਨਾਹ ਦੇ ਦਿੱਤੀ ਉਸਨੇ। ਸਵੇਰੇ ਗੁਰਿੰਦਰ ਦਾ ਕਿਸੇ ਕੰਮ ਵਿੱਚ ਮਨ ਨਹੀਂ ਸੀ ਲੱਗ ਰਿਹਾ। ਪੂਰੀ ਰਾਤ ਚਿੰਤਾ ਮਨ ਵਿੱਚ ਲੈ ਕੇ ਸੌਂ ਵੀ ਨਹੀਂ ਸੀ ਸਕੀ ਉਹ। ਸਵੇਰੇ ਮੰਮੀ ਨੇ ਬਹੁਤ ਹੀ ਪਿਆਰ ਨਾਲ ਇੱਕ ਦੋ ਗੱਲਾਂ ਪੁੱਛੀਆਂ ਸੀ, ਸ਼ਾਇਦ ਅਵਤਾਰ ਦੇ ਦੇਰ ਨਾਲ ਆਉਣ ਬਾਰੇ ਵਿੱਚ, ਪਰ ਗੁਰਿੰਦਰ ਉਸ ਦੀ ਗੱਲ ਅਣਸੁਣੀ ਕਰਕੇ ਚੁੱਪ ਹੀ ਰਹੀ। ਮੰਮੀ ਦੇ ਚਿਹਰੇ ਵੱਲ ਤੱਕਣ ਦੀ ਇੱਛਾ ਵੀ ਨਹੀਂ ਸੀ ਉਸ ਦੀ। ਕਿੰਨੀ ਚਲਾਕੀ ਨਾਲ ਕਹਿ ਰਹੀ ਸੀ ਕਿ ਤੋਹਫੇ ਦੇ ਬਾਰੇ ਵਿੱਚ ਅਵਤਾਰ ਨੂੰ ਕੁਝ ਨਾ ਦੱਸਾਂ। ਉਹ ਤਾਂ ਇਹੀ ਸੋਚਦੀ ਹੋਵੇਗੀ ਕਿ ਮੈਂ ਬਗੈਰ ਕਿਸੇ ਤੋਹਫੇ ਤੋਂ ਚਲੀ ਜਾਵਾਂ। ਭਰੇ ਹੋਏ ਮਨ ਨਾਲ ਗੁਰਿੰਦਰ ਨੇ ਸੋਚਿਆ, ਮੇਰਾ ਸਨਮਾਨ ਹੋਵੇ ਜਾਂ ਬੇਇੱਜ਼ਤੀ, ਇਹਨੂੰ ਕੀ ਫਰਕ ਪੈਂਦਾ, ਇਹਦੇ ਲਈ ਤਾਂ ਇਹੀ ਸਭ ਕੁਝ ਆ। ਗੁਰਿੰਦਰ ਖਿਝ ਗਈ ਸੀ। ਮੂੰਹ ਫੁਲਾ ਕੇ ਘਰ ਦੇ ਸਾਰੇ ਕੰਮ ਕਰਦੀ ਰਹੀ। ਸੱਸ ਨਾਲ ਉਸਦੇ ਧੋਖੇ ਦਾ ਜ਼ਿਕਰ ਕਰਦੇ ਹੋਏ ਲੜਨ ਦੀ ਇੱਛਾ ਹੋ ਰਹੀ ਸੀ ਉਸਦੀ, ਪਰ ਆਦਤ ਅਨੁਸਾਰ ਚੁੱਪ ਹੀ ਰਹੀ। ਅੱਜ ਤੱਕ ਕਦੇ ਵੀ ਕਿਸੇ ਨਾਲ ਲੜਨ ਵਰਗੀ ਸਥਿਤੀ ਗੁਰਿੰਦਰ ਨੇ ਪੈਦਾ ਹੀ ਨਹੀਂ ਸੀ ਹੋਣ ਦਿੱਤੀ। ਲੜਾਈ ਝਗੜੇ ਤੋਂ ਹਮੇਸ਼ਾ ਦੂਰ ਭੱਜਣ ਦੀ ਪ੍ਰਵਿਰਤੀ ਹੈ ਉਸਦੀ। ਆਪਣੀ ਆਦਤ ਤੇ ਉਸ ਨੂੰ ਗੁੱਸਾ ਵੀ ਆ ਰਿਹਾ ਸੀ। ਉਲਟਾ ਜਵਾਬ ਦੇਣ ਦੀ ਆਦਤ ਹੁੰਦੀ ਤਾਂ ਪ੍ਰਤੀਕਿਰਿਆ ਦੇ ਬਾਅਦ ਥੋੜ੍ਹੀ ਜਿਹੀ ਰਾਹਤ ਤਾਂ ਮਿਲਦੀ, ਪਰ ਹੁਣ ਤਾਂ ਅੰਦਰ ਹੀ ਅੰਦਰ ਘੁੱਟਦੇ ਰਹਿਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਅਵਤਾਰ ਰੋਜ਼ ਵਾਂਗ ਸੱਤ ਵਜੇ ਹੀ ਦਫ਼ਤਰ ਦੇ ਲਈ ਨਿਕਲ ਗਿਆ ਸੀ। ਗੁਰਿੰਦਰ ਸੋਚ ਰਹੀ ਸੀ ਕਿ ਉਹ ਹੌਲੀ ਜਿਹੀ ਮੰਮੀ ਤੋਂ ਪੁੱਛੇ ਕਿ ਉਹਨਾਂ ਦੇ ਇਸ ਸਵਾਲ ਦਾ ਭਲਾ ਕੀ ਅਰਥ ਹੈ ਕਿ ਅਵਤਾਰ ਨੂੰ ਤੋਹਫੇ ਬਾਰੇ ਕੁਝ ਨਾ ਦੱਸਾਂ। ਉਹ ਸੱਸ ਨਾਲ ਗੱਲਬਾਤ ਕਰਕੇ ਇੱਕ ਸਪਸ਼ਟ ਫੈਸਲਾ ਲੈਣ ਲਈ ਉੱਠ ਖੜ੍ਹੀ ਹੋਈ। ਗੁਰਿੰਦਰ ਨੂੰ ਲੱਗ ਰਿਹਾ ਸੀ ਕਿ ਉਹ ਕਦੋਂ ਤੱਕ ਸੱਸ ਦੇ ਅਨਿਆਂ ਨੂੰ ਸਹਿੰਦੀ ਰਹੇਗੀ। ਇੱਕ ਵਾਰ ਆਵਾਜ਼ ਉਠਾਉਣਾ ਤਾਂ ਜ਼ਰੂਰੀ ਸੀ, ਤਾਂ ਕਿ ਅਗਲੀ ਵਾਰ ਮੰਮੀ ਉਸ ਦੇ ਤੇ ਅਵਤਾਰ ਦੇ ਖਿਲਾਫ ਕੋਈ ਸਾਜ਼ਿਸ਼ ਨਾ ਕਰੇ। ਸੱਚੀ ਇਹ ਸਭ ਸਾਜ਼ਿਸ਼ ਨਹੀਂ ਤਾਂ ਕੀ ਸੀ? ਅਵਤਾਰ ਨੂੰ ਕੁਝ ਕਹੇ ਬਗੈਰ ਬੰਦੋਬਸਤ ਕਿਵੇਂ ਹੋ ਸਕਦਾ ਸੀ? ਲੈ ਦੇ ਕੇ ਅੱਠ ਦਿਨ ਹੀ ਤਾਂ ਬਾਕੀ ਰਹਿ ਗਏ ਸੀ। ਨਿੱਕੀ ਦੇ ਵਿਆਹ ਵਿੱਚ ਗੁਰਿੰਦਰ ਮਨ ਹੀ ਮਨ ਭੂਮਿਕਾ ਤਿਆਰ ਕਰਨ ਲੱਗੀ, ਜਿਸ ਦਾ ਸਹਾਰਾ ਲੈ ਕੇ ਉਸਨੇ ਸੱਸ ਤੋਂ ਸਪਸ਼ਟੀਕਰਨ ਮੰਗਣਾ ਸੀ। ਆਪਣੇ ਆਪ ਨੂੰ ਤਿਆਰ ਕਰਕੇ ਗੁਰਿੰਦਰ ਜਿਵੇਂ ਹੀ ਸੱਸ ਦੇ ਕਮਰੇ ਵੱਲ ਵਧੀ, ਦੇਖਿਆ ਕਿ ਉਹ ਤਿਆਰ ਹੋ ਕੇ ਬਾਹਰ ਜਾ ਰਹੀ ਹੈ। ਮੈਂ ਜਰਾ ਨਵਦੀਪ ਦੇ ਕੋਲ ਜਾ ਕੇ ਆਉਂਦੀ ਹਾਂ, ਮੰਮੀ ਨੇ ਕਿਹਾ ਤਾਂ ਗੁਰਿੰਦਰ ਨੂੰ ਲੱਗਿਆ ਕਿ ਚੀਕ ਚੀਕ ਕੇ ਉਸ ਨੂੰ ਰੋਕ ਲਵੇ ਤੇ ਕਹੇ ਕਿ ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਫੇਰ ਜਾਇਓ, ਪਰ ਕਹਿ ਹੀ ਨਹੀਂ ਸਕੀ। ਅੱਜ ਫਿਰ ਉਸ ਦੀ ਸੰਕੋਚ ਵਾਲੀ ਪ੍ਰਵਿਰਤੀ ਨੇ ਉਸ ਨੂੰ ਝੁਕਾ ਦਿੱਤਾ। ਸੱਸ ਜਾ ਚੁੱਕੀ ਸੀ। ਗੁਰਿੰਦਰ ਨੂੰ ਕੋਈ ਰਾਹ ਨਹੀਂ ਸੀ ਨਜ਼ਰ ਆ ਰਿਹਾ ਕਿ ਕੀ ਕਰੇ, ਕਿਸ ਨੂੰ ਕਹੇ। ਮਨ ਕੀਤਾ ਅਵਤਾਰ ਦੇ ਦਫ਼ਤਰ ਵਿੱਚ ਫੋਨ ਕਰਕੇ ਉਸ ਨੂੰ ਘਰ ਬੁਲਾ ਲਵੇ ਤੇ ਚੀਕ ਚੀਕ ਕੇ ਆਪਣੇ ਮਨ ਦੀ ਭੜਾਸ ਕੱਢ ਲਵੇ।
ਇੱਕ ਤਾਂ ਅੰਦਰਲੀ ਘੁਟਨ ਬਰਦਾਸ਼ਤ ਤੋਂ ਬਾਹਰ ਹੋ ਰਹੀ ਸੀ, ਉੱਪਰੋਂ ਸੱਸ ਦਾ ਰਵੱਈਆ ਤੇ ਅਵਤਾਰ ਦੀ ਚੁੱਪ ਜਾਨਲੇਵਾ ਸਿੱਧ ਹੋ ਰਹੀ ਸੀ। ਪਤਾ ਤਾਂ ਹੈ ਅਵਤਾਰ ਨੂੰ ਵੀ ਕਿ ਨਿੱਕੀ ਦੇ ਵਿਆਹ ਤੇ ਜਾਣਾ, ਮੇਰਾ ਪ੍ਰੋਗਰਾਮ ਕੀ ਹੈ, ਕਦੋਂ ਜਾਣਾ, ਕਦੋਂ ਵਾਪਸ ਆਉਣਾ, ਕੁਝ ਵੀ ਤਾਂ ਨਹੀਂ ਪੁੱਛਿਆ ਉਸਨੇ। ਗੁਰਿੰਦਰ ਤੜਫ ਰਹੀ ਸੀ। ਕਈ ਦਿਨਾਂ ਤੋਂ ਲਗਾਤਾਰ ਇੱਕ ਹੀ ਵਿਸ਼ੇ ਤੇ ਸੋਚਦੇ ਸੋਚਦੇ ਉਹ ਅੱਕ ਗਈ ਸੀ। ਮਾਨਸਿਕ ਪੀੜਾ ਇੰਨੀ ਵੱਧ ਗਈ ਸੀ ਕਿ ਉਹ ਸਰ੍ਹਾਣੇ ਵਿੱਚ ਮੂੰਹ ਲੁਕੋ ਕੇ ਸਿਸਕੀਆਂ ਲੈ ਕੇ ਰੋ ਪਈ। ਨਾ ਕੁਝ ਬਣਾਉਣ ਦੀ ਇੱਛਾ ਹੋਈ ਤੇ ਨਾ ਹੀ ਖਾਣ ਦੀ। ਮੰਮੀ ਨਵਦੀਪ ਦੇ ਘਰ ਗਏ ਹਨ ਤਾਂ ਸ਼ਾਮ ਨੂੰ ਹੀ ਆਉਣਗੇ। ਬਿਸਤਰੇ ਤੇ ਪਏ ਪਏ ਕਦੋਂ ਨੀਂਦ ਆ ਗਈ ਗੁਰਿੰਦਰ ਨੂੰ ਪਤਾ ਹੀ ਨਾ ਲੱਗਾ। ਅਚਾਨਕ ਦਰਵਾਜ਼ੇ ਦੀ ਘੰਟੀ ਦੀ ਆਵਾਜ਼ ਸੁਣ ਕੇ ਗੁਰਿੰਦਰ ਹੜਬੜਾ ਕੇ ਉੱਠ ਬੈਠੀ। ਘੜੀ ਵੱਲ ਵੇਖਿਆ, ਸ਼ਾਮ ਦੇ ਚਾਰ ਵੱਜ ਰਹੇ ਸੀ। ਸਾਰਾ ਸਰੀਰ ਥੱਕ ਕੇ ਚੂਰ ਹੋ ਗਿਆ ਸੀ। ਉਹ ਅਣਮੰਨੇ ਜਿਹੇ ਮਨ ਨਾਲ ਉੱਠੀ ਤੇ ਦਰਵਾਜ਼ਾ ਖੋਲ੍ਹ ਦਿੱਤਾ। ਸਾਹਮਣੇ ਅਵਤਾਰ ਖੜ੍ਹਾ ਸੀ। ਅਵਤਾਰ ਇਸ ਸਮੇਂ? ਉਹ ਸੋਚਾਂ ਵਿੱਚ ਪੈ ਗਈ। ਪਰ ਅਵਤਾਰ ਦੇ ਚਿਹਰੇ ਤੇ ਗੁਰਿੰਦਰ ਦੀ ਹੈਰਾਨੀ ਨੂੰ ਦੇਖ ਕੇ ਕੋਈ ਭਾਵ ਨਹੀਂ ਆਇਆ। ਗੁਰਿੰਦਰ, ਮੰਮੀ ਅੱਜ ਦਫ਼ਤਰ ਆਏ ਸੀ, ਮੈਨੂੰ ਦੋ ਹਜ਼ਾਰ ਦਿੱਤਾ ਸਾਡੀਆਂ ਟਿਕਟਾਂ ਦੇ ਲਈ। ਮੈਂ ਰਿਜ਼ਰਵੇਸ਼ਨ ਕਰਾ ਕੇ ਆਇਆ ਨਿੱਕੀ ਦੇ ਵਿਆਹ ਦੇ ਲਈ। ਵਿਆਹ ਤੋਂ ਦੋ ਦਿਨ ਪਹਿਲਾਂ ਚਲੇ ਜਾਵਾਂਗੇ, ਠੀਕ ਹੈ ਨਾ? ਸ਼ਰਟ ਉਤਾਰ ਕੇ ਬਾਥਰੂਮ ਵਿੱਚ ਜਾਂਦੇ ਹੋਏ ਅਵਤਾਰ ਨੇ ਕਿਹਾ। ਕੀ ਤੁਸੀਂ ਵੀ ਜਾਓਗੇ? ਜ਼ਰੂਰ ਜਾਊਂਗਾ, ਨਹੀਂ ਤਾਂ ਸਾਲਾ ਸਾਹਿਬ ਕੀ ਸੋਚਣਗੇ? ਉਹਨਾਂ ਦੀ ਪਹਿਲੀ ਬੇਟੀ ਦਾ ਵਿਆਹ ਏ ਤੇ ਤੂੰ ਇਕੱਲੀ? ਨਹੀਂ, ਮੈਨੂੰ ਜਾਣਾ ਹੀ ਪੈਣਾ। ਗੁਰਿੰਦਰ ਚੁੱਪ ਰਹੀ। ਤੋਹਫੇ ਦੇ ਸੰਬੰਧ ਵਿੱਚ ਤੈਅ ਹੋਣਾ ਜੋ ਬਾਕੀ ਸੀ। ਚਿਹਰੇ ਤੇ ਖੁਸ਼ੀ ਦਾ ਭਾਵਨਾ ਦੇਖ ਕੇ ਅਵਤਾਰ ਵਿਗੜ ਜਿਹਾ ਗਿਆ। ਇਹ ਕੀ ਗੁਰਿੰਦਰ, ਟਿਕਟਾਂ ਵੀ ਲੈ ਲਈਆਂ, ਪਰ ਲੱਗਦਾ ਤੂੰ ਖੁਸ਼ ਨਹੀਂ। ਆਖਰ ਗੱਲ ਕੀ ਆ? ਨਿੱਕੀ ਨੂੰ ਦੇਵਾਂਗੇ ਕੀ, ਇਹ ਵੀ ਸੋਚਿਆ? ਨਿੱਕੀ ਦੇ ਲਈ ਕੰਗਣ ਲੈਣ ਹੀ ਤਾਂ ਗਏ ਹਨ ਮੰਮੀ। ਕੀ? ਗੁਰਿੰਦਰ ਹੈਰਾਨ ਰਹਿ ਗਈ। ਹਾਂ, ਉਹਨਾਂ ਨੇ ਤੈਨੂੰ ਦੱਸਿਆ ਨਹੀਂ? ਗੁਰਿੰਦਰ, ਮੰਮੀ ਪੈਸੇ ਬਚਾ ਕੇ ਰੱਖਦੇ ਹਨ ਤਾਂ ਕਿ ਜ਼ਰੂਰਤ ਪੈਣ ਤੇ ਸਾਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣ। ਅੱਜ ਉਹ ਦਫ਼ਤਰ ਵਿੱਚ ਆ ਕੇ ਜਦੋਂ ਟਿਕਟਾਂ ਦੇ ਪੈਸੇ ਦੇਣ ਲੱਗੇ ਤਾਂ ਮੈਂ ਹੈਰਾਨ ਰਹਿ ਗਿਆ ਕਿ ਮੰਮੀ ਦੇ ਕੋਲ ਇੰਨੇ ਪੈਸੇ ਕਿੱਥੋਂ ਆਏ। ਤਾਂ ਉਹਨਾਂ ਨੇ ਦੱਸਿਆ ਕਿ ਉਹ ਘਰ ਦੇ ਖਰਚੇ ਵਿੱਚੋਂ ਪੈਸੇ ਬਚਾਉਂਦੇ ਹਨ। ਨਵਦੀਪ ਦੇ ਬੈਂਕ ਵਿੱਚ ਹੀ ਉਹਨਾਂ ਨੇ ਆਪਣਾ ਵੀ ਇੱਕ ਖਾਤਾ ਖੋਲ੍ਹਿਆ। ਉਹ ਨਵਦੀਪ ਦੇ ਹੱਥੀਂ ਪੈਸੇ ਜਮ੍ਹਾਂ ਕਰਵਾ ਦਿੰਦੇ ਸੀ। ਇਸ ਸਮੇਂ ਉਹਨਾਂ ਨੇ ਪੂਰੇ ਦਸ ਹਜ਼ਾਰ ਰੁਪਏ ਬੈਂਕ ਵਿੱਚੋਂ ਕਢਵਾਏ ਹਨ, ਅੱਠ ਹਜ਼ਾਰ ਕੰਗਣ ਦੇ ਲਈ, ਦੋ ਹਜ਼ਾਰ ਆਉਣ ਜਾਣ ਦੇ ਲਈ। ਸੱਚਾਈ ਸਾਹਮਣੇ ਆਉਂਦੇ ਹੀ ਦੰਗ ਰਹਿ ਗਈ ਗੁਰਿੰਦਰ। ਅਵਤਾਰ, ਜੇਕਰ ਮੰਮੀ ਸਾਨੂੰ ਦੱਸ ਦਿੰਦੇ ਕਿ ਉਹ ਪੈਸੇ ਜਮ੍ਹਾਂ ਕਰ ਰਹੇ ਹਨ ਤਾਂ ਅਸੀਂ ਬਿਨਾਂ ਵਜ੍ਹਾ ਹੀ ਬਿਨਾਂ ਵਜ੍ਹਾ ਦੇ ਤਣਾਅ ਤੋਂ ਬਚ ਜਾਂਦੇ। ਗੁਰਿੰਦਰ, ਮੰਮੀ ਕਹਿ ਰਹੇ ਸੀ ਜੇਕਰ ਸਾਨੂੰ ਦੱਸਦੇ ਤਾਂ ਸਾਡੀਆਂ ਜ਼ਰੂਰਤਾਂ ਵੱਧ ਜਾਂਦੀਆਂ, ਸਾਡੀਆਂ ਊਲ ਜਲੂਲ ਦੀਆਂ ਚੀਜ਼ਾਂ ਖਰੀਦਣ ਦੀਆਂ ਇੱਛਾਵਾਂ ਪੈਦਾ ਹੋ ਜਾਂਦੀਆਂ। ਉਹਨਾਂ ਨੇ ਸਾਡੇ ਦੋਵਾਂ ਦੇ ਸੁਭਾਅ ਨੂੰ ਸਮਝ ਕੇ ਹੀ ਅਜਿਹਾ ਕਦਮ ਚੁੱਕਿਆ ਸੀ। ਤੈਨੂੰ ਵੀ ਮੰਮੀ ਤੋਂ ਹੀ ਸਭ ਕੁਝ ਸਿੱਖਣਾ ਚਾਹੀਦਾ।
ਫਿਰ ਅੱਗੇ ਵੀ ਬਹੁਤ ਕੁਝ ਕਿਹਾ ਅਵਤਾਰ ਨੇ, ਜਿਸ ਨੂੰ ਗੁਰਿੰਦਰ ਸੁਣ ਹੀ ਨਹੀਂ ਸੀ ਸਕੀ। ਉਹ ਤਾਂ ਸੋਚ ਰਹੀ ਸੀ ਕਿ ਅੱਖੀਂ ਦੇਖਿਆ ਕੰਨੀਂ ਸੁਣਿਆ ਕਿਵੇਂ ਗਲਤ ਸਿੱਧ ਹੋ ਜਾਂਦਾ। ਉਸ ਨੂੰ ਤਾਂ ਲੱਗਦਾ ਸੀ ਕਿ ਉਹ ਪੱਥਰਾਂ ਦੇ ਘਰ ਵਿੱਚ ਆ ਗਈ ਆ, ਜਿੱਥੇ ਉਸ ਦੀ ਕਿਸੇ ਨੂੰ ਪਰਵਾਹ ਨਹੀਂ ਆ। ਪਰ ਇੱਥੇ ਤਾਂ ਸਾਰੇ ਉਸ ਨੂੰ ਪਿਆਰ ਕਰਦੇ ਹਨ, ਉਸ ਦੇ ਲਈ ਚਿੰਤਤ ਰਹਿੰਦੇ ਹਨ। ਸ਼ੱਕਾਂ ਦੇ ਦਾਇਰੇ ਵਿੱਚੋਂ ਤਾਂ ਨਿਕਲ ਆਈ ਸੀ ਗੁਰਿੰਦਰ, ਪਰ ਦਿਲ ਵਿੱਚ ਚੈਨ ਅਜੇ ਵੀ ਨਹੀਂ ਸੀ। ਹੁਣ ਤਾਂ ਜਦੋਂ ਤੱਕ ਉਹ ਸੱਸ ਦੇ ਪੈਰੀਂ ਹੱਥ ਲਾ ਕੇ ਮਾਫੀ ਨਹੀਂ ਮੰਗ ਲਵੇਗੀ, ਉਸ ਨੂੰ ਚੈਨ ਨਹੀਂ ਮਿਲਣਾ। ਗੁਰਿੰਦਰ ਆਪਣੇ ਆਪ ਨੂੰ ਮਹਾਨ ਸਮਝਦੀ ਸੀ, ਪਰ ਗੁਰਿੰਦਰ ਦੀ ਚੁੱਪ, ਤਿਆਗ, ਸਹਿਣਸ਼ੀਲਤਾ ਤੇ ਫਰਜ਼ ਦਾ ਇੱਕ ਪਿਆਰਾ ਜਿਹਾ ਤੋਹਫ਼ਾ ਦੇ ਕੇ ਸੱਸ ਨੇ ਵੀ ਆਪਣੀ ਮਹਾਨਤਾ ਦਾ ਅਹਿਸਾਸ ਉਸ ਨੂੰ ਕਰਾ ਦਿੱਤਾ। ਗੁਰਿੰਦਰ ਨੂੰ ਲੱਗਿਆ ਜਿਵੇਂ ਉਸ ਦੀਆਂ ਸਾਰੀਆਂ ਚੰਗਿਆਈਆਂ ਕਿੰਨੀਆਂ ਬੌਣੀਆਂ ਸਿੱਧ ਹੋਣ ਲੱਗੀਆਂ ਹਨ ਤਿਆਗ ਤੇ ਪਿਆਰ ਨਾਲ ਭਰੀ ਹੋਈ ਸੱਸ ਦੇ ਸਾਹਮਣੇ। ਸੋ ਕਿਸ ਤਰ੍ਹਾਂ ਦੀ ਲੱਗੀ ਗੁਰਿੰਦਰ ਦੀ ਸੱਸ ਦੀ ਸਮਝਦਾਰੀ? ਆਪਣੇ ਵਿਚਾਰ ਜ਼ਰੂਰ ਲਿਖ ਕੇ ਦੱਸਿਓ ਕਮੈਂਟ ਬਾਕਸ ਵਿੱਚ ਤੇ ਆਪਣੀਆਂ ਸਹੇਲੀਆਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਨੂੰਹ ਸੱਸ ਦੀ ਦੂਜੇ ਪੱਖ ਨੂੰ ਦਰਸਾਉਂਦੀ ਹੋਈ ਕਹਾਣੀ ਹੈ। ਅਕਸਰ ਆਪਾਂ ਲੜਾਈਆਂ ਬਾਰੇ ਹੀ ਪੜ੍ਹਦੇ ਹਾਂ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੇਕਰ ਹਜੇ ਤੱਕ ਨਹੀਂ ਕੀਤਾ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ ਤੇ ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ, ਆਪਣਾ ਵਿਚਾਰ ਦੇਣ ਲਈ ਤੇ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।